ਮੇਰਾ ਖਾਸ ਮੈਸੇਜ ਆ, ਜਿੱਥੇ ਜਿੱਥੇ ਵੀ ਹੜ੍ਹ ਆਇਆ ਵਾ, ਇਹ ਮੇਰਾ ਮੈਸੇਜ ਸਾਰਿਆਂ ਨੂੰ ਪਹੁੰਚਾਓ। ਅਗਰ ਉਹਨਾਂ ਦੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਗੀ ਤੇ ਸਾਡੇ ਕੋਲ ਉਹਨਾਂ ਨੂੰ ਲੈ ਕੇ ਆਓ। ਅਗਰ ਤੁਹਾਡੇ ਕੋਲ ਕੋਈ ਕਨਵੈਂਸ ਹੈ ਨਹੀਂ ਗੀ, ਮੈਸੇਜ ਪਾਓ, ਤੁਹਾਨੂੰ ਗੱਡੀਆਂ ਭੇਜਾਂਗੇ, ਇੱਥੇ ਤੱਕ ਪਹੁੰਚੋ। ਤੁਹਾਡੇ ਰਹਿਣ ਦਾ, ਖਾਣ ਦਾ, ਇੱਕ ਇਸ ਚਰਚ ਦੇ ਵਿੱਚ, ਮਿਰਕਲ ਲੈਂਡ ਦੇ ਵਿੱਚ ਔਰ ਬਿਲਡਿੰਗ ਚਰਚ ਦੇ ਵਿੱਚ, ਤਿੰਨੋਂ ਜਗ੍ਹਾ ਤੇ ਪ੍ਰੋਗਰਾਮ ਬਣਾ ਲਿਆ ਵਾ, ਵਿਵਸਥਾ ਕਰ ਦਿੱਤੀ ਆ, ਉਹਦੀ ਟੀਮ ਬਣਾ ਦਿੱਤੀ ਗਈ ਆ। ਤੁਹਾਨੂੰ ਅਗਰ ਹੜ੍ਹ ਦੇ ਕਰਕੇ ਘਰ ਦੇ ਵਿੱਚ ਰਹਿਣ ਨੂੰ ਜਗ੍ਹਾ ਨਹੀਂ ਹੈਗੀ, ਤੁਹਾਡਾ ਘਰ ਕੁਝ ਵੀ ਹੋ ਚੁੱਕਾ ਵਾ, ਤੁਸੀਂ ਸਾਡੇ ਤੱਕ ਪਹੁੰਚ ਕਰੋ, ਪ੍ਰੇਅਰ ਲਾਈਨ ਦੇ ਉੱਤੇ ਫੋਨ ਕਰਕੇ ਦੱਸੋ ਜਾਂ ਕੋਈ ਵੀ ਸਾਡਾ ਜਿਹੜਾ ਤੁਹਾਡੇ ਕੋਲ ਜਾਣਾ, ਉਹਨਾਂ ਤੱਕ ਮੈਸੇਜ ਪਹੁੰਚਾਓ। ਅਗਰ ਤੁਹਾਨੂੰ ਖਾਣਾ ਲੰਗਰ ਉੱਥੇ ਚਾਹੀਦਾ ਵਾ ਤੇ ਤੁਸੀਂ ਰੀਚ ਕਰੋ, ਤੁਹਾਨੂੰ ਇੱਥੋਂ ਲੰਗਰ ਪਹੁੰਚਾਇਆ ਜਾਊਗਾ। ਅਗਰ ਤੁਹਾਡੇ ਕੋਲ ਘਰ ਹੈ ਨਹੀਂਗਾ, ਤੁਸੀਂ ਇੱਥੇ ਰਹਿ ਸਕਦੇ ਆ 1 ਮਹੀਨਾ, 2 ਮਹੀਨੇ, 2 ਸਾਲ, 10 ਸਾਲ, 20 ਸਾਲ, ਤੁਹਾਡਾ ਖਾਣਾ ਪੀਣਾ ਰਹਿਣਾ ਸਦਾ ਲਈ ਫ੍ਰੀ ਆ ਇੱਥੇ।
ਹਾਲੇਲੂਇਆ।
ਔਰ 4 ਦਸੰਬਰ ਨੂੰ ਪ੍ਰੀ ਕ੍ਰਿਸਮਸ ਆ, ਉਹਦੀ ਵੀ ਤਿਆਰੀ ਰੱਖਣੀ ਆ ਸਭ।